ਚਲੋ ਵਧੀਆ ਵੀ ਕਰਾਓ ਕੰਮ, ਰੱਬ ਦਾ ਨਾਮ ਲੈ ਕੇ ਜ਼ਰੂਰ ਵਧੀਆ।
ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਮਨੀਸ਼ ਸਿੰਗਲਾ, ਜੈ ਅੰਬੇ ਰਾਈਸ ਮਿਲ ਭਵਾਨੀਗੜ੍ਹ ਤੋਂ।
ਅੱਜ ਮੀਟਿੰਗ ਹੋਈ ਹੈ ਆੜ੍ਹਤੀ ਐਸੋਸੀਏਸ਼ਨ ਦੀ ਜੀਰੀ ਨੂੰ ਲੈ ਕੇ, ਤਾਂ ਜਿਹੜਾ ਕਿਹੜੀ ਕਿਹੜੀ ਮੀਟਿੰਗ ਦੇ ਵਿੱਚ ਲੈਣਾ?
ਇਸ ਮੀਟਿੰਗ ਦੇ ਵਿੱਚ ਮੇਨ ਜਿਹੜਾ ਮੁੱਦਾ ਹੈ, ਉਹ ਬਾਸਮਤੀ ਜੀਰੀ ਦੀ ਪਰਚੇਜ ਦਾ, ਜਿਹੜਾ ਭਵਾਨੀਗੜ੍ਹ ਮੰਡੀ ਦੇ ਵਿੱਚ ਚਾਲੂ ਕਰਨੀ ਹੈ। ਉਸ ਦੇ ਲਈ ਅਸੀਂ ਕੁਛ ਪਰਚੇਜ਼ਾਂ ਭਵਾਨੀਗੜ੍ਹ ਮੰਡੀ 'ਚ ਆਈਆਂ ਨੇ, ਬਾਕੀ ਅਸੀਂ ਲੋਕਲ ਅਸੀਂ ਉਰੇ ਪਰਚੇਜ ਕਰਾਂਗੇ। ਅਸੀਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਭਵਾਨੀਗੜ੍ਹ ਮੰਡੀ ਦੇ ਵਿੱਚ ਵੱਧ ਤੋਂ ਵੱਧ ਜੀਰੀ ਲੈ ਕੇ ਆਓ। ਅਸੀਂ ਉਹਨਾਂ ਦੀ ਫਸਲ ਦਾ ਜੋ ਵੱਧ ਤੋਂ ਵੱਧ ਰੇਟ ਹੋਊਗਾ, ਉਹ ਅਸੀਂ ਦੇਵਾਂਗੇ।
ਸਹੀ ਹੈ, ਤਾਂ ਜਿਹੜੀ ਸ਼ੁਰੂਆਤ ਹੋ ਗਈ ਹੈ ਅੱਜ?
ਹਾਂਜੀ, ਸਾਡੇ ਵੱਲੋਂ ਸ਼ੁਰੂਆਤ ਹੈ। ਜ਼ਿਮੀਂਦਾਰਾਂ ਵੱਲੋਂ ਹੁਣ ਦੇਖੋ ਕਿੰਨੇ ਟਾਈਮ 'ਚ ਲਿਆ ਕੇ ਮੰਡੀ ਭਰਦੇ ਨੇ, ਅਸੀਂ ਤਾਂ ਉਹਨੂੰ ਚੱਕਣ ਨੂੰ ਤਿਆਰ ਹਾਂ।
ਤਾਂ ਰੇਟ ਵੀ ਜਿਹੜਾ ਵੱਧ ਮਿਲੇਗਾ ਜੀ ਕਿਸਾਨਾਂ ਨੂੰ?
ਹਾਂਜੀ, ਪੂਰਾ ਰੇਟ ਦੇਵਾਂਗੇ ਜੋ ਜਾਇਜ਼ ਹੋਊਗਾ, ਜੋ ਕੁਆਲਿਟੀ ਉਹਦੇ ਹਿਸਾਬ ਨਾਲ ਹੈ। ਦੇਖੋ, ਬਾਸਮਤੀ ਦਾ ਜਿਹੜਾ ਰੇਟ ਹੁੰਦਾ, ਕੁਆਲਿਟੀ ਦੇ ਉੱਪਰ ਡਿਪੈਂਡ ਕਰਦਾ। ਜਿਹੜੀ ਜਿਹੀ ਕੁਆਲਿਟੀ ਹੋਊਗੀ, ਉਹੋ ਜਿਹਾ ਰੇਟ ਹੋਊਗਾ। ਰੇਟ ਅਸੀਂ ਬਾਕੀ ਸਟੇਸ਼ਨਾਂ ਨਾਲੋਂ ਵੱਧ ਦਿੰਦੇ।
ਹਾਂਜੀ ਪ੍ਰਧਾਨ ਜੀ, ਤੁਹਾਡਾ ਨਾਮ?
ਗੁਰਪ੍ਰੀਤ ਸਿੰਘ ਫੱਗੂਵਾਲਾ, ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ।
ਪ੍ਰਧਾਨ ਜੀ, ਅੱਜ ਆੜ੍ਹਤੀ ਐਸੋਸੀਏਸ਼ਨ ਨਾਲ ਮੀਟਿੰਗ ਹੋਈ ਹੈ ਤੁਹਾਡੀ, ਤਾਂ ਸੀਜ਼ਨ ਨੂੰ ਲੈ ਕੇ ਕੀ ਕੀ ਤਿਆਰੀਆਂ ਨੇ ਜਿਹੜੀਆਂ?
ਉਰੇ ਬਾਸਮਤੀ ਦੀ ਖਰੀਦ ਪਿਛਲੀ ਵਾਰ ਵੀ ਹੋਈ ਸੀ, ਵੀ ਐਤਕੀ ਵੀ ਹੋ ਰਹੀ ਹੈ, ਜੋ ਕਿ ਕਿਸਾਨ ਭਰਾਵਾਂ ਲਈ ਜਿਹੜਾ ਇਲਾਕੇ ਦੀ ਬਹੁਤ ਖੁਸ਼ੀ ਦੀ ਗੱਲ ਹੈ। ਟਰੱਕ ਯੂਨੀਅਨ ਦੀ ਪੂਰੀ ਸਪੋਰਟ ਹੈ ਇਹਨਾਂ ਦੀ।
ਸਹੀ ਹੈ, ਤਾਂ ਪੂਰੀਆਂ ਤਿਆਰੀਆਂ ਹੋ ਗਈਆਂ ਨੇ?
ਹਾਂ ਜੀ ਹਾਂ, ਬਿਲਕੁਲ ਰੈਡੀ ਹੈ।
ਪ੍ਰਧਾਨ ਜੀ, ਇਸ ਵਾਰ ਸੀਜ਼ਨ ਨੂੰ ਲੈ ਕੇ ਮਾਰਕੀਟ ਕਮੇਟੀ ਦਾ ਕੀ ਜਿਹੜਾ ਨਵਾਂ ਫੈਸਲਾ ਹੈ?
ਸਾਡੀ ਜੋ ਐਸੋਸੀਏਸ਼ਨ ਹੈ, ਪਿਛਲੇ ਵਾਰੀ ਵੀ ਅਸੀਂ ਸਟਾਰਟ ਕਰਾਈ ਦੀ, ਜੋ ਮੇਨ ਅੱਜ ਸਾਡੀ ਮੀਟਿੰਗ ਸੀ ਬਾਸਮਤੀ ਜੀਰੀ ਦੀ ਪਰਚੇਜ ਸੰਬੰਧੀ। ਅਤੇ ਲਾਸਟ ਈਅਰ ਅਸੀਂ ਸਾਡੀ ਮੰਡੀ ਭਵਾਨੀਗੜ੍ਹ 'ਚ ਸ਼ੁਰੂ ਹੋਈ ਸੀ ਪਹਿਲੀ ਵਾਰੀ ਬਾਸਮਤੀ ਦੀ ਪਰਚੇਜ, ਬਾਹਰੋਂ ਪਰਚੇਜਰ ਆਏ ਸੀ, ਸਾਡੇ ਭਵਾਨੀਗੜ੍ਹ ਲੋਕਲ ਵੀ ਸੀ। ਇਸ ਵਾਰੀ ਵੀ ਅੱਜ ਉਸੇ ਸੰਬੰਧ 'ਚ ਮੀਟਿੰਗ ਚੱਲ ਰਹੀ ਹੈ ਸਾਡੀ। ਪਰਚੇਜ਼ਰ ਆਏ ਹੋਏ ਨੇ ਸਾਡੇ ਕੋਲ ਅਤੇ ਨਾਲ ਹੀ ਟਰੱਕ ਯੂਨੀਅਨ ਦੇ ਪ੍ਰਧਾਨ ਸਾਡੇ ਗੁਰਪ੍ਰੀਤ ਸਿੰਘ ਜੀ ਅਤੇ ਇਹਨਾਂ ਦੀ ਸਾਰੀ ਟੀਮ ਸਾਡੇ ਕੋਲ ਆਈ ਹੋਈ ਹੈ, ਕਿਉਂਕਿ ਜੋ ਟਰੱਕਸ ਦੇ ਰੇਟ ਵਗੈਰਾ ਨੇ, ਉਹਨਾਂ ਲਈ ਵੀ ਇਹਨਾਂ ਨੇ ਸਾਨੂੰ ਪੂਰੀ ਮਦਦ ਕੀਤੀ ਹੈ ਵੀ ਮੰਡੀ 'ਚ ਜੋ ਬਾਸਮਤੀ ਦੀ ਪਰਚੇਜ ਆਵੇ, ਅਸੀਂ ਰੇਟ ਆਪਣੇ ਘੱਟ ਤੋਂ ਘੱਟ ਰੱਖਾਂਗੇ ਤਾਂ ਜੋ ਆਲੇ ਦੁਆਲੇ ਵਾਲੀਆਂ ਮੰਡੀਆਂ ਨੂੰ ਵੀ ਉਰੇ ਰੇਟ ਵੱਧ ਸਕਣ ਅਤੇ ਸਾਡੇ ਕੋਲ ਉਰੇ ਬਾਸਮਤੀ ਦੀ ਜੀਰੀ ਜੋ ਮੰਡੀ 'ਚ ਆਵੇ, ਵੱਧ ਤੋਂ ਵੱਧ ਆਵੇ।
ਤਾਂ ਹਾਲੇ ਕਿਸਾਨਾਂ ਨੂੰ ਇਸ ਸੰਬੰਧੀ ਜਾਣਕਾਰੀ ਨਹੀਂ ਮਿਲੀ, ਤਾਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਭਵਾਨੀਗੜ੍ਹ ਦੇ ਲੱਗਦੇ ਪਿੰਡਾਂ?
ਭਵਾਨੀਗੜ੍ਹ ਦੇ ਦੇਖੋ ਸਾਰੇ ਸਾਡੇ ਭਵਾਨੀਗੜ੍ਹ ਦੇ ਇਲਾਕਾ ਨਿਵਾਸੀ ਨੇ, ਸਾਡੇ ਕਿਸਾਨ ਵੀਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਭਵਾਨੀਗੜ੍ਹ ਦੀ ਮੰਡੀ 'ਚ ਬਾਸਮਤੀ ਦੀ ਜੋ ਜੀਰੀ ਹੈ, ਉਹਦੀ ਪਰਚੇਜ ਸ਼ੁਰੂ ਹੋ ਚੁੱਕੀ ਹੈ, ਤੁਸੀਂ ਵੱਧ ਤੋਂ ਵੱਧ ਲੈ ਕੇ ਆਓ। ਆਲੇ ਦੁਆਲੇ ਵਾਲੀਆਂ ਮੰਡੀਆਂ ਨੂੰ ਜੋ ਪਰਚੇਜਰਾਂ ਨੇ ਸਾਨੂੰ ਆਪਣਾ ਵਾਅਦਾ ਕੀਤਾ ਵੀ ਆਲੇ ਦੁਆਲੇ ਵਾਲੀਆਂ ਮੰਡੀਆਂ ਨੂੰ ਅਸੀਂ 50-100 ਰੁਪਏ ਉਰੇ ਆਲੇ ਦੁਆਲੇ ਨਾਲੋਂ ਰੇਟ ਵੱਧ ਰੱਖਾਂਗੇ। ਇਸ ਕਰਕੇ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਉਰੇ ਮੰਡੀ 'ਚ ਲਿਆਓ ਅਤੇ ਬਾਹਰ ਜਾਣ ਦਾ ਦੇਖੋ ਬਹੁਤ ਵੱਡਾ ਰਿਸਕ ਹੈ, ਐਡੀ ਐਡੀ ਦੂਰ ਜਾਂਦੇ ਨੇ ਕਿਸਾਨ, ਆਪਣੀ ਲੋਕਲ ਮੰਡੀ 'ਚ ਲਿਆਉਣ ਅਤੇ ਸਾਡੀ ਨਾਲੇ ਮੰਡੀ ਦਾ ਜੋ ਕੰਮ ਹੈ ਉਹ ਵਧੀਆ ਢੰਗ ਨਾਲ ਚਲਾਉਣ।